ਸਾਡੇ ਵਿੱਚੋਂ ਜਿਹੜੇ ਆਪ ਤੀਜੇ ਤੀਜੇ ਨੰਬਰ 'ਚ ਆਏ ਨੇ, ਕੰਮ ਖੁਦ ਨਹੀਂ ਕੀਤਾ, ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕਹੋ ਵੀ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ।
Harsimrat Badal ਨੇ ਚੋਣਾਂ ਵਿੱਚ ਹਾਰ ਬਾਅਦ ਆਪਣੀ ਪਾਰਟੀ ਦੇ ਕੁਝ ਲੀਡਰਾਂ ਨੂੰ ਕੋਸਿਆ। ਉਹਨਾਂ ਖਾਸ ਕਰ ਹਾਰ ਦਾ ਠੀਕਰਾ ਲੀਡਰਸ਼ਿਪ ਤੇ ਭੰਨਣ ਵਾਲਿਆਂ ਨੂੰ ਲੰਬੇ ਹੱਥੀਂ ਲਿਆ। ਕਿਹਾ ਕਿ ਜਿਹੜੇ ਖੁਦ ਤੀਜੇ ਨੰਬਰ ਤੇ ਆਏ, ਉਹਨਾਂ ਕੰਮ ਆਪ ਨਹੀਂ ਕੀਤਾ ਅਤੇ ਘਾਟ ਲੀਡਰਸ਼ਿਪ 'ਚ ਦੱਸਦੇ ਨੇ। Harsimrat Badal ਨੇ ਸਪਸ਼ਟ ਕੀਤਾ ਕਿ ਘਾਟ ਲੀਡਰਸ਼ਿਪ 'ਚ ਨਹੀਂ, ਕਿਉਂਕਿ ਪਰਿਵਾਰ ਤਾਂ ਫਿਰ ਜਿੱਤਿਆ।
ਜ਼ਰੂਰ ਇਸ ਗੱਲ ਦਾ ਚਿੰਤਨ ਕਰੋ ਕਿ ਵੀ ਪਿੰਡਾਂ ਤੋਂ ਜੇ ਅਸੀਂ ਸਾਡੀ ਘਾਟ ਰਹਿ ਗਈ, ਉਹਦਾ ਕਾਰਨ ਕੀ ਸੀ? ਕੀ ਅਸੀਂ ਆਪਣਾ ਸੁਨੇਹਾ ਘਰ ਘਰ ਤਾਈਂ ਲਿਜਾਣ 'ਚ ਘਾਟ ਕਮੀ ਰਹਿ ਗਈ? ਕੀ ਅਸੀਂ ਲੋਕਾਂ ਦੇ ਵਿੱਚ ਘੱਟ ਵਿਚਰਦੇ ਸੀ? ਕੀ ਘਾਟ ਕਮੀਆਂ ਸੀਗੀਆਂ? ਉਹਨਾਂ ਦਾ ਸੁਧਾਰ ਕਿਵੇਂ ਹੋ ਸਕਦਾ ਹੈ? ਕਿਉਂਕਿ ਜੇ 27 'ਚ ਸਰਕਾਰ ਬਣਾਣੀ ਹੈ ਤਾਂ ਫਿਰ ਚਿੰਤਨ ਕਰਨਾ ਜ਼ਰੂਰੀ ਹੈ। ਮੈਂ ਇਹ ਚਿੰਤਨ ਨਹੀਂ ਸਮਝਦੀ ਕਿ ਜਿਹੜੇ ਸਾਡੇ ਵਿੱਚੋਂ ਜਾਂ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ, ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੇ ਤੀਜੇ ਨੰਬਰ 'ਚ ਆਏ ਨੇ, ਕੰਮ ਖੁਦ ਨਹੀਂ ਕੀਤਾ, ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕਹੋ ਵੀ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ। ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ, ਲੇਕਿਨ ਪਹਿਲੇ ਆਪਣੇ ਅੰਦਰ ਝਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ, ਕਿਉਂਕਿ ਲੀਡਰਸ਼ਿਪ ਦੇ ਉੱਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਿਤਾਤੇ ਸੀ 19 'ਚ, ਹੁਣ ਵੀ ਪਰਿਵਾਰ ਜਿਤਾਤਾ। ਤਾਂ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ। ਸੋ ਪਹਿਲੇ ਤਾਂ ਆਤਮ ਚਿੰਤਨ ਉਹ ਕਰਨ ਜਿਹੜੀ ਉਂਗਲ ਚੱਕਦੇ ਨੇ, ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਹਾਂ। ਸਾਡੇ ਪਿੰਡਾਂ 'ਚ ਜੇ ਘਟੀ ਹੈ ਤੇ 27 'ਚ ਆਪਾਂ ਕਿਵੇਂ ਵਧਾਈਏ? ਤੁਸੀਂ ਵੀ ਮੈਨੂੰ ਭਾਵੇਂ ਲਿਖ ਕੇ ਦਿਓ, ਮੈਂ ਕਿਵੇਂ ਸੁਧਾਰ ਸਕਦੀ ਹਾਂ, ਮੇਰੀ ਘਾਟ ਕਮੀ ਕੀ ਰਹੀ ਹੈ, ਤਾਂ ਕਿ ਅਗਲੇ 5 ਸਾਲਾਂ ਮੈਂ ਉਹਨਾਂ ਨੂੰ ਪੂਰਾ ਕਰ ਸਕਾਂ।